ਮੈਂ ਤੈਨੂੰ ਦੱਸੀ ਜਾਂਦਾ ਵੀ ਤੂੰ ਇੱਥੇ ਹੀ ਦੇਖੇਗਾ, ਸਾਡੇ ਪਿੰਡਾਂ ਦੇ ਘੜੰਮ ਚੌਧਰੀ ਅੱਗੇ ਲੱਗੇ ਹੋਏ, ਜੇ ਨਾ ਇਹਨਾਂ ਨੂੰ ਘਰਾਂ 'ਚ ਲਿਆ ਕੇ ਚਾਹ ਪਿਆਈ, ਨਾ ਇਹਨਾਂ ਦੇ ਝੰਡੇ ਆਪਣੇ ਬਨੇਰਿਆਂ ਤੇ ਲਾਏ, ਲਾਉਣਗੇ? ਉਹਨਾਂ ਨੇ ਮਗਰ ਪੂਛਾਂ ਲਾਈਆਂ ਹੋਈਆਂ, ਤੂੰ ਪ੍ਰਧਾਨ ਜ਼ਿਲ੍ਹੇ ਦਾ, ਤੂੰ ਬਲਾਕ ਦਾ, ਤੂੰ ਜਨਰਲ ਸਕੱਤਰ ਹੈ, ਤੂੰ ਸੈਕਟਰੀ ਹੈ, ਤੂੰ ਖਜ਼ਾਨਚੀ ਹੈ, ਤੈਨੂੰ ਆਹ ਬਣਾਵਾਂਗੇ, ਤੈਨੂੰ ਉਹ ਬਣਾਵਾਂਗੇ। ਉਹ ਤਾਂ ਮੂਹਰੇ ਪੂਛਾਂ ਚੱਕੀ ਫਿਰ ਫਿਰਦੇ ਹੋਣਗੇ। ਪੇਡ ਬੰਦੇ ਮੇਰੇ ਖਿਲਾਫ ਖੜੇ ਕੀਤੇ ਹੋਏ ਨੇ, ਜਿਹੜੇ ਮੇਰੇ ਖਿਲਾਫ ਲਗਾਤਾਰ ਪ੍ਰਾਪੇਗੰਡਾ, ਮੇਰੇ ਖਿਲਾਫ ਲਗਾਤਾਰ ਪ੍ਰਚਾਰ। ਕੋਈ ਕਹਿੰਦਾ ਲੱਖਾ ਇੰਨੀ ਕਿੱਲੇ ਜ਼ਮੀਨ ਲੈ ਗਿਆ, ਪ੍ਰਾਪੇਗੰਡਾ ਇਹ ਕਰਨ ਤੇ ਲੱਗਿਆ ਹੋਇਆ ਵੀ ਜਥੇਬੰਦੀਆਂ ਵਾਲੇ ਤਾਂ ਪੈਸੇ ਖਾਂਦੇ ਨੇ ਜੀ, ਇਹ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਨੇ ਜੀ, ਇਹ ਤਾਂ ਧਰਨੇ ਬਿਨਾਂ, ਮਤਲਬ ਭਗਵੰਤ ਦੇ ਬਿਆਨ ਸੀ ਨਾ, ਇਹਨਾਂ ਨੂੰ ਬੰਦੇ ਨਹੀਂ ਲੱਭਣੇ ਜੀ, ਇਹ ਹੁਣ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਜੀ। ਜਾਮ ਲੱਗਿਆ ਸੀਗਾ ਮੌੜ ਚੌਂਕ 'ਚ, ਸਾਡੇ ਲੋਕ ਉੱਥੇ ਗਲ ਪੈ ਰਹੇ ਆ ਕੇ, ਤੁਸੀਂ ਯਾਰ ਰਾਹ ਰੋਕ ਲਿਆ, ਤੁਸੀਂ ਯਾਰ ਲੋਕਾਂ ਨੂੰ ਤੰਗ ਕਰਦੇ ਹੋ, ਤੁਸੀਂ ਤੀਜੇ ਦਿਨ ਝੰਡੇ ਡੰਡਾ ਪਾ ਲੈਂਦੇ ਆ, ਤੀਜੇ ਦਿਨ ਸੜਕ ਤੇ ਆ ਕੇ ਬਹਿ ਜਾਂਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਮਸਲਾ ਸਾਡਾ ਕੱਲਿਆਂ ਦਾ ਜਾਂ ਜਿਹੜੇ ਬੈਠੇ ਉਹਨਾਂ ਕੱਲਿਆਂ ਦਾ? ਜਦੋਂ ਤੁਹਾਡੇ ਮੀਟਰ ਪੱਟਣ ਆਉਂਦੇ ਆ ਬਿਜਲੀ ਬੋਰਡ ਵਾਲੇ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ? ਜਦੋਂ ਤੁਹਾਡੀਆਂ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ? ਜਦੋਂ ਤੁਸੀਂ ਕੋਈ ਥਾਣੇ ਦਰਬਾਰੇ ਵਗ ਜਾਂਦੇ ਹੋ, ਤੁਹਾਡੀ ਕੋਈ ਫਰਿਆਦ ਨਹੀਂ ਸੁਣਦਾ, ਉਧਰੋਂ ਦੂਜੇ ਪਾਸੋਂ ਕੋਈ ਲੀਡਰ ਦਾ ਫੋਨ ਆਇਆ ਹੁੰਦਾ, ਤੁਹਾਨੂੰ ਐਸਐਚਓ ਬਾਹਰ ਕੱਢ ਦਿੰਦਾ ਵੀ ਜਾਇ ਦੀ ਕੋਈ ਸੁਣਵਾਈ ਨਹੀਂ ਹੋਣੀ, ਫਿਰ ਤੁਹਾਡੇ ਕੋਲੇ ਕੌਣ ਆਉਂਦਾ? ਕਈ ਪਿੰਡ ਤਾਂ ਐਸੇ ਇੱਕ ਬੰਦਾ ਵੀ ਨਹੀਂ ਗਿਆ ਪਿੰਡਾਂ ਚੋਂ। ਕੀ ਗੱਲ ਵੀ ਜਿਹੜੇ ਉੱਥੇ ਬੈਠੇ ਲੜਾਈ ਉਹਨਾਂ ਦੀ ਹੈ? ਲੜਾਈ ਇਕੱਲੇ ਸ਼ੁਭਕਰਨ ਦੀ ਸੀ ਜਾਂ ਲੜਾਈ ਕਿਸੇ ਹੋਰ ਇਨਸਾਨ ਦੀ ਹੈ, ਲੜਾਈ ਕਿਸੇ ਜਥੇਬੰਦੀ ਦੀ ਹੈ? ਦੂਜੀ ਰਹਿੰਦੀ ਖੁੰਦੀ ਇਹ ਹੋਰ ਮਿੱਟੀ ਪੱਟੀ ਜਾਂਦੇ ਆ ਆਪਸ ਵਿੱਚ ਬਿਆਨਬਾਜ਼ੀ ਕਰਕੇ। ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਸ ਵਿੱਚ ਬਿਆਨਬਾਜ਼ੀ ਤੋਂ ਗੁਰੇਜ਼ ਕਰੋ, ਛੱਡ ਦਿਓ। ਜੇ ਸਾਡੀ ਕਿਸੇ ਨਹੀਂ ਵਿਚਾਰਕ ਵਖਰੇਵੇਂ ਹੈਗੇ, ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ, ਮੁਖਾਲਫਤ ਵੀ ਨਾ ਕਰੋ, ਵਿਰੋਧ ਵੀ ਨਾ ਕਰੋ, ਇਕੱਠੇ ਹੋ ਜਾਓ ਯਾਰ। ਇਹ ਮਸਲਾ ਬਹੁਤ ਵੱਡਾ, ਛੋਟਾ ਮਸਲਾ ਨਹੀਂ ਹੈ। ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਆਉਣਾ ਤੇ ਇਹ ਸੰਕਟ ਸਾਰਿਆਂ ਤੇ ਆਉਣਾ। ਮੈਂ ਤੈਨੂੰ ਦੱਸੀ ਜਾਂਦਾ ਵੀ ਤੂੰ ਇੱਥੇ ਹੀ ਦੇਖੇਗਾ, ਸਾਡੇ ਪਿੰਡਾਂ ਦੇ ਘੜੰਮ ਚੌਧਰੀ ਅੱਗੇ ਲੱਗੇ ਹੋਏ, ਜੇ ਨਾ ਇਹਨਾਂ ਨੂੰ ਘਰਾਂ 'ਚ ਲਿਆ ਕੇ ਚਾਹ ਪਿਆਈ, ਨਾ ਇਹਨਾਂ ਦੇ ਝੰਡੇ ਆਪਣੇ ਬਨੇਰਿਆਂ ਤੇ ਲਾਏ, ਲਾਉਣਗੇ? ਉਹਨਾਂ ਨੇ ਮਗਰ ਪੂਛਾਂ ਲਾਈਆਂ ਹੋਈਆਂ, ਤੂੰ ਪ੍ਰਧਾਨ ਜ਼ਿਲ੍ਹੇ ਦਾ, ਤੂੰ ਬਲਾਕ ਦਾ, ਤੂੰ ਜਨਰਲ ਸਕੱਤਰ ਹੈ, ਤੂੰ ਸੈਕਟਰੀ ਹੈ, ਤੂੰ ਖਜ਼ਾਨਚੀ ਹੈ, ਤੈਨੂੰ ਆਹ ਬਣਾਵਾਂਗੇ, ਤੈਨੂੰ ਉਹ ਬਣਾਵਾਂਗੇ। ਉਹ ਤਾਂ ਮੂਹਰੇ ਪੂਛਾਂ ਚੱਕੀ ਫਿਰ ਫਿਰਦੇ ਹੋਣਗੇ। ਇਹ ਇਹ ਗੱਲ ਨੂੰ ਸਮਝਣ ਦੀ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਪੰਜਾਬ ਦੇ ਲੋਕ ਜਿੰਨਾ ਛੇਤੀ ਸਮਝ ਜਾਣਗੇ ਓਨਾ ਸੌਖੇ ਵੀ ਰਹਿਣਗੇ, ਬਚੇ ਵੀ ਰਹਿਣਗੇ। ਸਿਆਸੀ ਬਦਲਾਅ ਇਕੱਲਾ ਮਸਲੇ ਦਾ ਹੱਲ ਨਹੀਂ ਆ, ਜਥੇਬੰਦਕ ਰੂਪ ਚ ਇਕੱਠੇ ਹੋ ਜਾਓ। ਅਸੀਂ ਬਈ ਰਾਤ ਤੁਹਾਨੂੰ ਮੈਂ ਗੱਲ ਦੱਸਦਾ, ਅਸੀਂ ਉੱਥੇ ਬੈਠੇ ਸੀਗੇ, ਜਿਹੜਾ ਆਪਣਾ ਜਾਮ ਲੱਗਿਆ ਸੀਗਾ ਮੌੜ ਚੌਂਕ 'ਚ, ਸਾਡੇ ਲੋਕ ਉੱਥੇ ਗਲ ਪੈ ਰਹੇ ਆ ਕੇ, ਤੁਸੀਂ ਯਾਰ ਰਾਹ ਰੋਕ ਲਿਆ, ਤੁਸੀਂ ਯਾਰ ਲੋਕਾਂ ਨੂੰ ਤੰਗ ਕਰਦੇ ਹੋ, ਤੁਸੀਂ ਤੀਜੇ ਦਿਨ ਝੰਡੇ ਡੰਡਾ ਪਾ ਲੈਂਦੇ ਆ, ਤੀਜੇ ਦਿਨ ਸੜਕ ਤੇ ਆ ਕੇ ਬਹਿ ਜਾਂਦੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਮਸਲਾ ਸਾਡਾ ਕੱਲਿਆਂ ਦਾ ਜਾਂ ਜਿਹੜੇ ਬੈਠੇ ਉਹਨਾਂ ਕੱਲਿਆਂ ਦਾ? ਜਦੋਂ ਤੁਹਾਡੇ ਮੀਟਰ ਪੱਟਣ ਆਉਂਦੇ ਆ ਬਿਜਲੀ ਬੋਰਡ ਵਾਲੇ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ? ਜਦੋਂ ਤੁਹਾਡੀਆਂ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ, ਉਦੋਂ ਤੁਹਾਡੇ ਅੱਗੇ ਹੋ ਕੇ ਕੌਣ ਲੜਦੇ ਆ? ਜਦੋਂ ਤੁਸੀਂ ਕੋਈ ਥਾਣੇ ਦਰਬਾਰੇ ਵਗ ਜਾਂਦੇ ਹੋ, ਤੁਹਾਡੀ ਕੋਈ ਫਰਿਆਦ ਨਹੀਂ ਸੁਣਦਾ, ਉਧਰੋਂ ਦੂਜੇ ਪਾਸੋਂ ਕੋਈ ਲੀਡਰ ਦਾ ਫੋਨ ਆਇਆ ਹੁੰਦਾ, ਤੁਹਾਨੂੰ ਐਸਐਚਓ ਬਾਹਰ ਕੱਢ ਦਿੰਦਾ ਵੀ ਜਾਇ ਦੀ ਕੋਈ ਸੁਣਵਾਈ ਨਹੀਂ ਹੋਣੀ, ਫਿਰ ਤੁਹਾਡੇ ਕੋਲੇ ਕੌਣ ਆਉਂਦਾ? ਇਹੀ ਜਥੇਬੰਦੀਆਂ ਖੜਦੀਆਂ। ਇੱਕ ਪਿੰਡ 'ਚ ਮੈਂ ਗਿਆ, ਮੈਨੂੰ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਮੇਰੇ ਪਿੰਡ ਵਿੱਚ ਦੀ ਗੈਸ ਪਾਈਪ ਦੀ ਲਾਈਨ ਲੰਘੀ ਆ, ਡੇਢ ਮੈਨੂੰ ਡੇਢ ਲੱਖ ਰੁਪਏ ਦੇ ਇੱਕ ਕਨਾਲ ਦਾ। ਕਹਿੰਦਾ ਮੈਂ ਜਥੇਬੰਦੀਆਂ ਕੋਲ ਗਿਆ, ਅਸੀਂ ਧਰਨਾ ਲਾਤਾ, ਉਹ ਆ ਕੇ ਬਹਿ ਗਏ ਸਾਡੇ ਨਾਲ, ਉਸੇ ਕਨਾਲ ਦਾ ਤੇਰਾਂ ਲੱਖ ਰੁਪਇਆ ਲਿਆ। ਇਹ ਜਥੇਬੰਦਕ ਤਾਕਤ ਹੁੰਦੀ ਹੈ ਜਿਹੜੀ ਤੁਹਾਨੂੰ ਤੁਹਾਡੇ ਹੱਕ ਦਿਵਾ ਸਕਦੀ ਹੈ। ਪਰ ਸਰਕਾਰ ਦਾ ਪੂਰਾ ਜ਼ੋਰ ਪ੍ਰਾਪੇਗੰਡਾ ਇਹ ਕਰਨ ਤੇ ਲੱਗਿਆ ਹੋਇਆ ਵੀ ਜਥੇਬੰਦੀਆਂ ਵਾਲੇ ਤਾਂ ਪੈਸੇ ਖਾਂਦੇ ਨੇ ਜੀ, ਇਹ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਨੇ ਜੀ, ਇਹ ਤਾਂ ਧਰਨੇ ਬਿਨਾਂ, ਮਤਲਬ ਭਗਵੰਤ ਦੇ ਬਿਆਨ ਸੀ ਨਾ, ਇਹਨਾਂ ਨੂੰ ਬੰਦੇ ਨਹੀਂ ਲੱਭਣੇ ਜੀ, ਇਹ ਹੁਣ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ ਜੀ। ਜਾਣੀ ਕਿਸੇ ਵੀ ਤਰੀਕੇ ਨਾਲ ਲੋਕਾਂ ਦੇ ਵਿੱਚੋਂ ਜਥੇਬੰਦੀਆਂ ਪ੍ਰਤੀ ਜਿਹੜਾ ਬੇਵਿਸ਼ਵਾਸੀ ਪੈਦਾ ਕਰਦੇ ਹੋ।
ਮੈਂ ਇੱਕੋ ਅਪੀਲ ਕਰਦਾ ਲੋਕਾਂ ਨੂੰ ਕਿ ਬਾਈ ਜੇ ਤੁਸੀਂ ਬਚਣਾ ਤਾਂ ਜਥੇਬੰਦਕ ਰੂਪ, ਮੈਂ ਨਹੀਂ ਕਹਿੰਦਾ ਜਿਹੜੇ ਨਾਲ ਮਰਜ਼ੀ ਜੁੜ ਜਾਓ, ਜਿਹਦੇ ਨਾਲ ਮਰਜ਼ੀ ਜੁੜ ਜਾਓ, ਪਰ ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ। ਮੈਂ ਅੱਜ ਤੋਂ ਛੇ ਮਹੀਨੇ ਪਹਿਲਾਂ ਕਿਹਾ ਕਿ ਮੈਂ ਵੀਹ ਸੌ ਚੌਵੀ ਦੀ ਇਲੈਕਸ਼ਨ ਲੜੂੰਗਾ ਬਠਿੰਡੇ ਤੋਂ। ਹੁਣ ਜਿੰਨੇ ਤਾਂ ਬੌਕਲ ਵਾਲੇ ਆ, ਜਿੰਨੇ ਬਾਦਲ ਵਾਲੇ ਆ, ਜਿੰਨੇ ਕਾਂਗਰਸੀ ਆ, ਜਿੰਨੇ ਬੀਜੇਪੀ ਵਾਲੇ ਆ, ਸਾਰੀਆਂ ਧਿਰਾਂ ਮੇਰੇ ਖਿਲਾਫ ਇਕੱਠੀਆਂ ਹੋ ਕੇ ਮੇਰੇ ਮਗਰ ਪਈਆਂ ਹੋਈਆਂ। ਆਪਣੇ ਪੇਡ ਬੰਦੇ ਮੇਰੇ ਖਿਲਾਫ ਖੜੇ ਕੀਤੇ ਹੋਏ ਨੇ, ਜਿਹੜੇ ਮੇਰੇ ਖਿਲਾਫ ਲਗਾਤਾਰ ਪ੍ਰਾਪੇਗੰਡਾ, ਮੇਰੇ ਖਿਲਾਫ ਲਗਾਤਾਰ ਪ੍ਰਚਾਰ। ਕੋਈ ਕਹਿੰਦਾ ਲੱਖਾ ਇੰਨੀ ਕਿੱਲੇ ਜ਼ਮੀਨ ਲੈ ਗਿਆ, ਕੋਈ ਕਹਿੰਦਾ ਲੱਖਾ ਇੰਨੀਆਂ ਗੱਡੀਆਂ ਲਿਆਇਆ, ਕੋਈ ਕਹਿੰਦਾ ਕੁਛ ਕਰ ਗਿਆ, ਕੋਈ ਕਹਿੰਦਾ ਕੁਛ ਕਰ ਗਿਆ। ਮੈਂ ਕਹਿੰਦਾ ਕੋਈ ਸਬੂਤ ਤਾਂ ਲਿਆ ਕੇ ਰੱਖੋ, ਮੇਰੇ ਸਾਹਮਣੇ ਆ ਜਾਓ। ਪਿੰਡਾਂ 'ਚ ਮੈਂ ਜਾਂਦਾ, ਮੇਰੇ ਖਿਲਾਫ ਉਹਨਾਂ ਦੇ ਬੰਦੇ ਨਾਅਰੇਬਾਜ਼ੀ, ਲੱਖਾ ਮੁਰਦਾਬਾਦ, ਲੱਖਾ ਮੁਰਦਾਬਾਦ। ਜਾਣੇ ਇਹ ਕੰਮ ਜਿਹੜਾ ਹੁਣ ਸਾਰੇ ਇਕੱਠੇ ਹੋ ਕੇ ਲੱਗੇ, ਕਿਉਂਕਿ ਮੈਂ ਦੇਖੋ, ਮੈਂ ਬਾਦਲਾਂ ਨੇ ਜੋ ਇੱਥੇ ਕੀਤਾ ਪੰਜਾਬ ਦੇ ਨਾਲ, ਮੈਂ ਉਹ ਵੀ ਲੋਕਾਂ ਸਾਹਮਣੇ ਜ਼ਾਹਰ ਕੀਤਾ, ਨੰਗਾ ਕੀਤਾ। ਜੋ ਕਾਂਗਰਸੀਆਂ ਨੇ ਕੀਤਾ, ਜੋ ਦੋ ਸਾਲ ਤੋਂ ਬਾਅਦ ਸਰਕਾਰ ਬਣੀ ਹੈ, ਇਹਦੀਆਂ ਨੀਤੀਆਂ ਜਿਹੜੀਆਂ ਪੰਜਾਬ ਮਾਰੂ ਹੈਗੀਆਂ, ਉਹਦੇ ਖਿਲਾਫ ਮੈਂ ਲਗਾਤਾਰ ਲੋਕਾਂ ਨੂੰ ਦੱਸਣਾ ਵੀ ਆਹ ਕੁਛ ਇਹ ਕਰ ਰਹੇ ਆ। ਸੋ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੇਰੇ ਖਿਲਾਫ ਇੱਕ ਮਾਹੌਲ ਕਿਵੇਂ ਸਿਰਜਣਾ, ਲੱਖੇ ਨੂੰ ਬਦਨਾਮ ਕਿਵੇਂ ਕਰਨਾ ਪ੍ਰਾਪੇਗੰਡੇ ਰਾਹੀਂ। ਮੈਂ ਵਾਰ-ਵਾਰ ਇਹ ਬੇਨਤੀ ਲੋਕਾਂ ਨੂੰ ਕਰਦਾ ਵੀ ਯਾਰ ਹੁਣ ਤੱਕ ਮੈਨੂੰ ਇੱਕ ਵੀ ਕੰਮ ਦੱਸੋ ਵੀ ਲੱਖੇ ਨੇ ਪੰਜਾਬ ਨਾਲ ਕੋਈ ਗੱਦਾਰੀ ਕੀਤੀ ਹੈ, ਮੈਂ ਪੰਜਾਬ ਦੇ ਕੋਈ ਹਿੱਤ ਹੱਕ ਵੇਚੇ ਨੇ। ਮੈਨੂੰ ਤਾਂ ਸਾਰੀਆਂ ਧਿਰਾਂ ਦੀਆਂ ਆਫਰਾਂ ਸੀਗੀਆਂ ਕਿ ਸਾਡੇ ਵੱਲੋਂ ਚੋਣ ਲੜ ਲਾ, ਬਾਈ ਦੇ ਵਿੱਚ ਵੀ, ਵਿਧਾਨ ਸਭਾ ਦੇ ਵਿੱਚ ਵੀ, ਅੱਜ ਵੀ ਕਹਿੰਦੇ ਆ, ਲੋਕ ਸਭਾ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਕਹਿੰਦੀਆਂ। ਜੇ ਮੈਂ ਆਪਣਾ ਕਿਰਦਾਰ ਮਾਰ ਕੇ ਜਾਣਾ ਹੁੰਦਾ ਤਾਂ ਮੈਂ ਕਿਦੋਂ ਨੂੰ ਗਿਆ, ਕਿਦੋਂ ਦਾ ਗਿਆ ਹੁੰਦਾ। ਗੱਲ ਜਿੱਤਣ ਹਾਰਨ ਦੀ ਨਹੀਂ ਆ, ਗੱਲ ਕਿਰਦਾਰਾਂ ਦੀ ਹੁੰਦੀ ਆ। ਇਸ ਕਰਕੇ ਲਗਾਤਾਰ ਮੇਰੇ ਖਿਲਾਫ ਇਹ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਪਤਾ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੋ ਜਿਹਾ ਮਾਹੌਲ ਬਣਾ ਦਿਓਗੇ। ਹੁਣ ਜਿਹੜੇ ਸਾਡੇ ਪਿੰਡਾਂ 'ਚ ਬੈਠੇ ਬੰਦੇ ਨੇ ਜਾਂ ਵਿਚਾਰੇ ਬਜ਼ੁਰਗ ਨੇ, ਬਜ਼ੁਰਗਾਂ ਨੂੰ ਨਹੀਂ ਪਤਾ ਹੁੰਦਾ, ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਈ ਵਾਰੀ ਯਕੀਨ ਕਰ ਲੈਂਦੇ ਇਸ ਗੱਲ ਦੇ ਉੱਤੇ। ਸੋ ਇਸ ਕਰਕੇ ਸਾਰਾ ਇਹ ਨੈਰੇਟਿਵ ਘੜਿਆ ਜਾ ਰਿਹਾ ਮੇਰੇ ਖਿਲਾਫ। ਪਰ ਮੈਂ ਇੱਕੋ ਹੀ ਅਪੀਲ ਕਰਦਾ ਲੋਕਾਂ ਨੂੰ, ਜਾਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਰੋਜ਼ ਬੋਲਦੇ ਹੋ, ਕੱਢ ਕੇ ਤਾਂ ਲਿਆਓ ਕੁਛ ਤਾਂ ਮੇਰੇ ਖਿਲਾਫ ਕੱਢੋ ਵੀ ਭਾਈ ਲੱਖਾ ਸਿਆਂ ਤੂੰ ਇੱਥੋਂ ਪੈਸੇ ਲੈ ਗਿਆ, ਇੱਥੇ ਆ ਗਦਾਰੀ ਕਰ ਗਿਆ, ਇੱਥੇ ਆ ਖਰੀਦ ਗਿਆ, ਇੱਥੇ ਆ ਵੇਚ ਗਿਆ, ਕੁਛ ਤਾਂ ਕੱਢ ਕੇ ਲੈ ਕੇ ਆਓ।